ਤੇ ਮੱਕੀ ਦੇ ਖੇਤ ਚੋਂ ਉਹਨਾਂ ਨੇ ਜਿਵੇਂ ਵਢਾਈ ਕੀਤੀ ਸੀ ਕੱਲ ਤੇ ਅੱਜ ਅੱਗ ਲਾਤੀ ਉਹਨਾਂ ਨੇ, ਤੇ ਉਹ ਟਾਂਡੇ ਨੂੰ ਕਿਤੇ ਫਲੂਆ ਉੱਡ ਕੇ ਸਵੇਰ ਦੇ ਟਾਈਮ ਉੱਪਰ ਗਿਰ ਗਿਆ ਤੇ ਇੱਕੋ ਦਮ ਅੱਗ ਫੜ ਲਈ।
ਇਹ ਉਹਨਾਂ ਦੇ ਦੱਸਣ ਦੇ ਅਨੁਸਾਰ ਮਾਲਕਾਂ ਦੇ ਵੀ ਕਹਿੰਦੇ ਮੱਕੀ ਨੂੰ ਲੱਗੀ ਹੋਈ ਸੀਗੀ, ਉੱਥੋਂ ਕਿਤੇ ਉੜ ਕੇ ਚੰਗਿਆੜਾ ਇੱਧਰ ਪੈ ਗਿਆ, ਜਿਵੇਂ ਇਹ ਦੱਸ ਰਹੇ ਨੇ ਉਰੇ।
ਹਾਂਜੀ, ਕੀ ਨਾਮ ਹੈ?
ਰਣਜੋਤ ਸਿੰਘ ਜੀ।
ਕੀ ਲੱਗਾ ਹੋਇਆ?
ਇਹ ਵੀ ਆਪਣੀ ਪਰਾਲੀ ਚੱਲ ਰਹੀ ਸੀ, ਪਾਵਰ ਪਲਾਂਟ ਦੀ ਆਉਂਦੀ ਹੈ।
ਕਿਹਦੇ ਨਾਮ ਤੇ ਡੰਪ ਹੈ ਜਾਂ ਕਿਹਦਾ ਡੰਪ ਹੈ?
ਇਹ ਭਾਜੀ ਆਪਣੇ ਪਾਰਟਨਰ ਦੋ, ਰਾਜੀਵ ਭਾਜੀ ਤੇ ਆਪਣੇ ਦੀਪਕ ਭਾਜੀ ਨੇ, ਹੁਸ਼ਿਆਰਪੁਰ ਤੋਂ ਨੇ ਤੇ ਕਪੂਰਥਲੇ ਤੋਂ ਭਾਜੀ।
ਅੱਗ ਲੱਗਣ ਦਾ ਕਾਰਨ ਅੱਗ ਲੱਗੀ ਸੀਗੀ?
ਅੱਗ ਦਾ ਕਾਰਨ ਇਹ ਦੇਖੋ ਜੀ, ਆਪਣਾ ਮੱਕੀ ਦਾ ਖੇਤ ਸੀਗਾ ਤੇ ਮੱਕੀ ਦੇ ਖੇਤ ਚੋਂ ਉਹਨਾਂ ਨੇ ਜਿਵੇਂ ਵਢਾਈ ਕੀਤੀ ਸੀ ਕੱਲ ਤੇ ਅੱਜ ਅੱਗ ਲਾਤੀ ਉਹਨਾਂ ਨੇ, ਤੇ ਉਹ ਟਾਂਡੇ ਨੂੰ ਕਿਤੇ ਫਲੂਆ ਉੱਡ ਕੇ ਸਵੇਰ ਦੇ ਟਾਈਮ ਉੱਪਰ ਗਿਰ ਗਿਆ ਤੇ ਇੱਕੋ ਦਮ ਅੱਗ ਫੜ ਲਈ। ਹਵਾ ਜ਼ਿਆਦਾ ਤੇਜ਼ ਸੀਗੀ, ਉਹਦੇ ਕਾਰਨ ਇੱਕੋ ਦਮ ਸਾਰੀ ਤਕਰੀਬਨ ਆਪਣਾ ਮਾਲ ਹੋ ਗਿਆ, ਕਾਫੀ 8000 ਟਨ ਦੇ ਨੇੜੇ ਹੋ ਗਿਆ ਜੀ।
ਕਿੰਨੇ ਕੁ ਇਹਦੀ ਕੋਸਟ?
ਕਾਸਟ ਆਈ ਹੈ 2.5 ਕਰੋੜ ਦੀ।
ਕਿੰਨਾ ਕੁ ਇੱਥੇ ਜਿਹੜਾ ਮਾਲ ਪਿਆ ਸੀ, ਕਿੰਨਾ ਕੁ ਬਚ ਗਿਆ ਜੀ?
ਵਿੱਚੋਂ ਆਪਣਾ ਤਕਰੀਬਨ 300 ਕੁ ਟਨ ਦੇ ਨੇੜੇ ਤੇੜੇ ਬਚਿਆ ਹੈ ਅਭੀ, ਡੇਢ ਕੁ ਚੱਕਾ ਹੋਊਗਾ।
ਉਹ ਕਿੱਥੇ ਲੱਗ ਜਾ ਰਿਹਾ?
ਇਹ ਆਪਣਾ ਜੀ ਸ਼ਿਫਟਿੰਗ ਕਰ ਰਹੇ ਇੱਕ ਸਾਈਡ ਤੇ, ਤੇ ਉੱਥੋਂ ਬਾਅਦ ਦੇਖਾਂਗੇ ਫੈਕਟਰੀ ਨਾਲ, ਜਿਹੜੀ ਫੈਕਟਰੀ ਨਾਲ ਹੈਗਾ ਵੀ ਮਾਲ ਜਾਂਦਾ, ਉਹਦੇ ਨਾਲ ਗੱਲਬਾਤ ਕਰ ਲਈ।
ਜਿਹੜਾ ਤੁਸੀਂ ਮਾਲ ਸਟਾਕ ਕੀਤਾ, ਕਿੰਨੇ ਕੁ ਰੇਟ ਕੀਤਾ?
ਇਹ ਆਪਣਾ 9 ਕਿੱਲਿਆਂ ਦੇ ਮਾਲ ਲੱਗਿਆ ਇਸ ਟਾਈਮ।
ਕੋਈ ਪੁਖਤਾ ਪ੍ਰਬੰਧ ਕੀਤੇ ਸੀ ਅੱਗ ਬੁਝਾਉਣ ਲਈ?
ਹਾਂਜੀ ਭਾਜੀ, ਆਪਣਾ ਫਾਇਰ ਨੂੰ ਜਦੀ ਜਾਂ ਹੋਈ ਆ ਤੇ ਉਦੋਂ ਨਾਲ ਦੀ ਨਾਲ ਆਪਣੇ ਫਾਇਰ ਨੂੰ ਫੋਨ ਕੀਤਾ, 5-10 ਮਿੰਟਾਂ 'ਚ ਆ ਗਈ ਸੀ ਫਾਇਰ।
ਜੀ, ਜਿਵੇਂ ਅੱਗ ਬੁਝਾਈ ਜਾਂਦੀ ਰੱਖੀ ਹੋਈ।
ਨਹੀਂ, ਤੁਹਾਡੇ ਵੱਲੋਂ
ਇਹ ਉਹ ਉਦੋਂ ਆਪਣਾ ਹੈ ਨਹੀਂ ਸੀ, ਐਵੇਂ ਦੀ ਕੋਈ ਦਿੱਕਤ ਹੀ ਨਹੀਂ ਸੀਗੀ। ਦੇਖੋ ਪਹਿਲਾਂ ਵੀ ਆਪਾਂ ਇੱਕਦਮ ਪਤਾ ਲੱਗਿਆ ਨਹੀਂ ਹੋਇਆ ਜੀ।
ਕਿੰਨੇ ਕੁ ਸਮੇਂ ਤੋਂ ਹੋਇਆ ਹੈ?
ਇਹ ਆਪਣਾ ਹੋ ਗਿਆ ਜੀ ਨਵੰਬਰ ਦੇ ਯਾਨੀ ਕਿ ਲਾਸਟ ਦਾ ਹੋ ਕਰਿਆ ਸੀਗਾ ਜੀ ਆਪਾਂ ਨੇ।
ਕੋਈ ਐਨਓਸੀ ਖਰਾਬ ਹੋ ਗਿਆ ਉੱਥੋਂ?
ਨਹੀਂ, ਉਹ ਦੇਖੋ ਆਪਣਾ ਕੁਛ ਨਹੀਂ ਹੈਗਾ ਭਾਜੀ, ਜਿਵੇਂ ਹੁਣ ਆਪਣੇ ਸਾਡੇ ਅੰਦਰ ਦੱਸੋ ਉਹਨਾਂ ਬਾਰੇ ਮੈਨੂੰ ਪਤਾ ਨਾ ਹੋਵੇ।
ਨਹੀਂ, ਲਈ ਨਹੀਂ ਹੋਈ ਜਾਂ ਭਾਜੀ ਉਹਨਾਂ ਨੂੰ ਪਤਾ ਨਹੀਂ?
ਉਹ ਭਾਜੀ ਉਹਨਾਂ ਨੂੰ ਪਤਾ ਜੀ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ, ਡਰਾਈਵਰ ਸਮਰਾਲਾ ਤੋਂ ਜੀ, ਫਾਇਰ ਸਟੇਸ਼ਨ ਸਮਰਾਲਾ।
ਅੱਗ ਲੱਗੀ ਹੈ ਤੇ ਕੀ ਕਾਰਨ ਲੱਗਦਾ ਲੱਗੀ?
ਅੱਗ ਜੀ ਇਹ ਉਹਨਾਂ ਦੇ ਦੱਸਣ ਦੇ ਅਨੁਸਾਰ ਮਾਲਕਾਂ ਦੇ ਵੀ ਕਹਿੰਦੇ ਮੱਕੀ ਨੂੰ ਲੱਗੀ ਹੋਈ ਸੀਗੀ, ਉੱਥੋਂ ਕਿਤੇ ਉੜ ਕੇ ਚੰਗਿਆੜਾ ਇੱਧਰ ਪੈ ਗਿਆ, ਜਿਵੇਂ ਇਹ ਦੱਸ ਰਹੇ ਨੇ ਉਰੇ। ਜਿਵੇਂ ਅਸੀਂ ਪੁੱਛਿਆ ਕਿ ਵੀ ਕੀ ਗੱਲ ਹੋਈ ਆ।
ਕਿੰਨੇ ਦਾ ਨੁਕਸਾਨ ਹੋਇਆ ਜੀ?
ਨੁਕਸਾਨ ਜੀ ਇਹਨਾਂ ਦੇ ਦੱਸਣ ਅਨੁਸਾਰ ਤਾਂ ਕਈ ਕਰੋੜਾਂ ਦੱਸਦੇ ਨੇ, ਬਾਕੀ ਅਜੇ ਪਤਾ ਨਹੀਂ ਬਈ।
ਕਦੋਂ ਕੁ ਤੋਂ ਡੰਪ ਇੱਥੇ ਲੱਗਿਆ ਹੋਇਆ ਵਾ?
ਡੰਪ ਦਾ ਨਹੀਂ ਪਤਾ ਹੈ ਕਦੋਂ ਤੋਂ ਲੱਗਿਆ ਹੋਇਆ ਵਾ। ਅਸੀਂ ਤਾਂ ਅੱਜ ਬੁਝਾਉਣ ਆਏ ਆ, ਸਾਨੂੰ ਤਾਂ ਤਾਂ ਪਤਾ ਵੀ ਉਰੇ ਡੰਪ ਆ।
ਕੋਈ ਇਹਨਾਂ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀ ਅੱਗ ਬੁਝਾਉਣ ਲਈ ਜਾਂ ਕੁਛ ਹੋਰ?
ਉਰੇ ਤਾਂ ਜੀ ਕੋਈ ਹੈ ਨਹੀਂ ਸੀ ਪਾਣੀ ਦਾ ਪ੍ਰਬੰਧ, ਉੱਧਰ ਸਾਈਡ ਤੇ ਆ ਭੱਠੇ ਤੋਂ, ਉੱਥੇ ਇਹਨਾਂ ਦੇ ਹੀ ਹੈ ਸ਼ਾਇਦ ਬਣਾਇਆ ਹੋਇਆ, ਉੱਥੋਂ ਹੀ ਲੈ ਕੇ ਆਉਂਦੇ ਆ ਜੀ ਪਾਣੀ ਅਸੀਂ।
ਤੇ ਤੁਹਾਡੇ ਵੱਲੋਂ ਇੱਕ ਐਨਓਸੀ ਵਗੈਰਾ ਵੀ ਦਿੱਤੀ ਜਾਂਦੀ ਹੈ, ਉਹ ਲਈ ਹੋਈ ਇਹਨਾਂ ਨੇ ਕਿ ਨਹੀਂ?
ਉਹਦੇ ਬਾਰੇ ਜੀ ਫਾਇਰ ਅਫਸਰ ਨੂੰ ਪਤਾ ਹੋਊਗਾ, ਸਾਡੇ ਹਰਦੀਪ ਸਿੰਘ ਜੀ ਨੂੰ।
ਕਿੰਨੀਆਂ ਕੁ ਗੱਡੀਆਂ ਲੱਗ ਚੁੱਕੀਆਂ ਹੋਣਗੀਆਂ?
ਹੁਣ ਤੋਂ ਤਕਰੀਬਨ ਗੱਡੀਆਂ ਸਾਡੀਆਂ ਪੰਜ ਛੇ ਸਾਡੀਆਂ ਆਪਦੀਆਂ ਗੱਡੀਆਂ ਲੱਗ ਗਈਆਂ, ਸਮਰਾਲੇ ਵਾਲੀ ਗੱਡੀ ਉਹ ਲੱਗ ਗਈ ਤੇ ਬਾਕੀ ਸਾਡੇ ਨਾਲ ਲੁਧਿਆਣਾ ਤੇ ਆਪਣੇ ਖੰਨਾ, ਗੋਬਿੰਦਗੜ੍ਹ, ਇਹ ਕਈ ਗੱਡੀਆਂ ਸਾਡੇ ਨਾਲ ਸਹਿਯੋਗ ਦੇ ਰਹੀਆਂ ਨੇ ਸਾਡਾ।
ਕਿੰਨੇ ਕੁ ਵਜੇ ਤੁਹਾਨੂੰ ਕਾਲ ਆਈ ਸੀ?
ਸਾਨੂੰ ਕਾਲ 10:30 10:45 ਦੇ ਵਿੱਚ ਤਕਰੀਬਨ ਆਈ ਹੋਈ ਹੈ ਜੀ।
ਅੱਗ ਤੇ ਕੰਟਰੋਲ ਪਾ ਲਿਆ ਗਿਆ ਹੁਣ ਤੇ?
ਅੱਗ ਤੇ ਕੰਟਰੋਲ ਨਹੀਂ ਹਜੇ ਚੱਲ ਰਿਹਾ ਜੀ, ਪਰ ਤਾਂ ਲੱਗੇ ਹੋਏ ਆ। ਅੱਗ ਕਾਫੀ ਜ਼ਿਆਦਾ ਵਾ, ਹਵਾ ਨਾਲ ਵੱਧ ਰਹੀ ਆ, ਅੱਗੇ ਜੱਟਾਂ ਨੂੰ ਪੈ ਰਹੀ ਆ, ਹੋਰ ਲੱਗੇ ਹੋਏ ਆ, ਕੋਈ ਫਿਰ ਵੀ ਕੰਟਰੋਲ ਕੀਤਾ ਹੋਇਆ ਜਿੰਨਾ ਕੁ।